ਹਾਂਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਚਲੋ ਮੈਂ ਬਹੁਤਾ ਸਿਆਣਾ ਤਾਂ ਹੈ ਨਹੀਂਗਾ, ਪਰ ਮੈਨੂੰ ਲੱਗਿਆ ਇਹ ਗੱਲ ਕਰਨੀ ਚਾਹੀਦੀ ਆ। ਸੋ ਚਲੋ ਮੇਰੇ ਆਪਣੇ ਮਨ ਦੀ ਗੱਲ ਆ, ਹੋਰ ਬਥੇਰੇ ਭਰਾਵਾਂ ਦੀ ਇਹ ਇਦਾਂ ਦੀ ਸੋਚ ਹੋ ਸਕਦੀ ਹੈ ਨਾ। ਤੇ ਮੈਂ ਗੱਲ ਇਹ ਕਰਨੀ ਆ ਵੀ ਸ਼੍ਰੀ fatehgarhsahib ਜੋ ਵੀ ਜਾਂਦੇ ਨੇ ਭਰਾ, ਬੇਨਤੀ ਆ ਬਾਈ, ਇੱਕ ਤਾਂ ਹੁੱਲੜਬਾਜੀ ਕਰਨੀ ਬੰਦ ਕਰ ਦਿਓ ਯਾਰ। ਤੁਸੀਂ ਯਾਰ ਆਹ ਉੱਚੀ ਉੱਚੀ ਲਾਏ ਨੇ ਗਾਣੇ, ਤੇ ਚਲੋ ਚਾਹੇ ਤੁਸੀਂ ਧਾਰਮਿਕ ਸੌਂਗ ਹੀ ਲਾਏ ਨੇ ਹਨਾ, ਪਰ ਯਾਰ ਹੁੱਲੜਬਾਜੀ, ਹੱਸਦੇ ਜਾਣਾ, ਇਹ ਨਹੀਂ ਬਾਈ, ਆਪਣੇ ਲਈ ਇਹ ਸੋਗ ਦੇ ਦਿਨ ਨੇ। ਸੋ ਬੇਨਤੀ ਆ ਤੁਹਾਨੂੰ ਹੱਥ ਜੋੜ ਕੇ ਬਾਈ, ਇੱਕ ਤਾਂ ਹੁੱਲੜਬਾਜੀ ਬੰਦ ਕਰ ਦਿਓ। ਇੱਕ ਉੱਥੇ ਦੇਖਿਆ ਬਾਈ ਕਈ ਕਿੰਨਿਆਂ ਦੀ ਜੇਬ ਚੋਂ ਜਰਦਾ, ਬੀੜੀਆਂ, ਸਿਗਰਟਾਂ, ਕਿੰਨਾ ਕੁਝ ਨਿਕਲਦਾ ਯਾਰ। ਆਪਾਂ ਕਿੱਥੇ ਗਏ ਆ ਯਾਰ? ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜੇ ਤੁਸੀਂ ਨਹੀਂ ਸਾਰ ਸਕਦੇ ਇਹਨਾਂ ਚੀਜ਼ਾਂ ਬਿਨਾਂ, ਸੋ ਬਾਈ ਘਰੇ ਬਹਿ ਜਾਓ, ਜਾਓ ਨਾ। ਕਿੰਨੀ ਪਵਿੱਤਰ ਜਗ੍ਹਾ ਯਾਰ ਉਹ, ਕਿੱਡੀ ਵੱਡੀ ਕੁਰਬਾਨੀ ਹੋਈ ਆ, ਕਿੱਡੀਆਂ ਵੱਡੀਆਂ ਸ਼ਹਾਦਤਾਂ ਹੋਈਆਂ ਨੇ ਉਸ ਧਰਤੀ ਦੇ ਉੱਤੇ, ਤੇ ਆਪਾਂ ਉੱਥੇ ਕੀ ਕਰਦੇ ਆ ਯਾਰ ਜਾ ਕੇ? ਮੇਰੇ ਹਿਸਾਬ ਨਾਲ 40% ਲੋਕਾਂ ਨੇ ਉਹ ਮੇਲਾ ਬਣਾਤਾ ਯਾਰ। ਤੁਸੀਂ ਆਪ ਹੀ ਜਲੂਸ ਕੱਢ ਰਹੇ ਹੋ ਯਾਰ ਸਾਰੇ ਕਾਸੇ ਦਾ, ਆਪਣੇ ਧਰਮ ਦਾ ਤੁਸੀਂ ਆਪ ਹੀ ਜਲੂਸ ਕੱਢਦੇ ਹੋ, ਕਿਸੇ ਦਾ ਕੋਈ ਕਸੂਰ ਨਹੀਂ ਹੈਗਾ। ਮੈਨੂੰ ਮਾਫ ਕਰਿਓ ਮੈਂ ਕੁਛ ਗਲਤ ਬੋਲ ਦੇਵਾਂ, ਪਰ ਬਈ ਉਹ ਸਾਡੇ ਲਈ ਸੱਚੀ ਬਹੁਤ ਜ਼ਿਆਦਾ ਦੁੱਖ ਦੀ ਘੜੀ ਆ। ਉੱਥੇ ਸਾਡੀ ਔਕਾਤ ਨਹੀਂ ਹੈਗੀ ਬਾਈ ਕਿ ਅਸੀਂ ਉੱਥੇ ਜਾ ਕੇ ਗਾਹ ਪਾਈਏ, ਗੰਦ ਪਾਈਏ, ਹੁੱਲੜਬਾਜ਼ੀਆਂ ਕਰੀਏ, ਟਰੈਕਟਰਾਂ 'ਤੇ ਗਾਣੇ ਲਾ ਲਾ ਕੇ ਫਿਰੀਏ। ਬਹੁਤ ਵੱਡੀ, ਬਹੁਤ ਵੱਡੀ ਸ਼ਹਾਦਤ ਹੋਈ ਆ ਉੱਥੇ। ਸੋ ਮੇਰਾ ਵੀਰ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਯਾਰ, ਨਾ ਕਰੋ, ਘਰੇ ਬਹਿ ਜਾਓ, ਨਾ ਜਾਓ ਬਾਈ। ਨਹੀਂ ਤੁਸੀਂ ਇਹਨਾਂ ਚੀਜ਼ਾਂ ਬਿਨਾਂ ਸਾਰ ਸਕਦੇ ਤਾਂ ਘਰੇ ਬਹਿ ਜਾਓ, ਕੋਈ ਚੱਕਰ ਨਹੀਂ ਹੈਗਾ। ਹੋਰ ਬਥੇਰੇ ਸੇਵਾਦਾਰ ਨੇ ਉੱਥੇ, ਸੇਵਾ ਕਰਦੇ ਆ, ਤਨੋਂ ਮਨੋਂ ਕਰਦੇ ਆ ਤੇ ਕਈ ਸਾਲਾਂ ਤੋਂ ਕਰਦੇ ਆਉਂਦੇ ਆ। ਪਰ ਬਈ ਖਾਸ ਕਰਕੇ ਆਹ ਹੁਣ ਵਾਲਿਆਂ ਨੂੰ ਬੇਨਤੀ ਆ ਥੋੜ੍ਹੀ ਜਿਹੀ ਯਾਰ, ਸਾਰੇ ਨਹੀਂ, ਕੁਛ 20% ਕੁ ਨਵੀਂ ਪਨੀਰੀ ਦੇ ਵਿੱਚ ਇਹ ਚੀਜ਼ ਆ। ਪੜ੍ਹੋ ਯਾਰ ਉੱਥੇ ਦੀਆਂ ਸ਼ਹਾਦਤਾਂ ਬਾਰੇ, ਜਾਣੋ ਵੀ ਕੀ ਹੋਇਆ ਸੀ ਉੱਥੇ। ਐਂ ਨਾ ਕਰੋ ਮੇਰਾ ਵੀਰ।
ਸੱਚੇ ਦਿਲੋਂ ਤਨੋਂ ਮਨੋਂ ਨਤਮਸਤਕ ਹੋ ਯਾਰ ਉਸ ਧਰਤੀ ਦੇ ਉੱਤੇ। ਸਾਡੇ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੂਰੇ ਪਰਿਵਾਰ ਨੇ। ਧੰਨ ਧੰਨ ਬਾਬਾ jorawarsingh, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਂ ਗੁਜਰ ਕੌਰ ਜੀ ਤੇ ਹੋਰ ਸਿੰਘਾਂ ਸ਼ਹੀਦਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਯਾਰ ਸਾਡੇ ਲਈ। ਉਹ ਧਰਤੀ ਨੂੰ ਮੈਲੀ ਨਾ ਕਰੋ ਬਾਈ, ਸੇਵਾ ਕਰੋ, ਦਿਲੋਂ ਕਰੋ ਬਈ, ਉਹਦਾ ਫਲ ਵੀ ਮਿਲੂਗਾ ਤੁਹਾਨੂੰ। ਪਰ ਯਾਰ ਆਹ ਕੰਮ ਨਾ ਕਰੋ। ਕੱਲ੍ਹ ਮੈਂ ਇੱਕ ਵੀਡੀਓ ਦੇਖਦਾ ਸੀ, ਢੇਰ ਲਾਤਾ ਯਾਰ ਉਹਨਾਂ ਨੇ ਜਰਦੇ ਦੀਆਂ ਪੁੜੀਆਂ ਦਾ, ਬੀੜੀਆਂ ਦੇ ਬੰਡਲਾਂ ਦਾ। ਯਾਰ ਆਹ ਕੁਛ ਕਰਨ ਜਾਂਦੇ ਹਾਂ ਉੱਥੇ ਆਪਾਂ, ਕਿਉਂ ਜਾਂਦੇ ਹਾਂ ਜੇ ਆਪਣਾ ਨਹੀਂ ਸਰਦਾ ਇਹਨਾਂ ਚੀਜ਼ਾਂ ਬਿਨਾਂ? ਨਾ ਜਾਓ ਯਾਰ, ਕੋਈ ਚੱਕਰ ਨਹੀਂ, ਪਰ ਬੇਨਤੀ ਆ ਉਸ ਪਵਿੱਤਰ ਜਗ੍ਹਾ ਨੂੰ, ਉਸ ਪਵਿੱਤਰ ਧਰਤੀ ਨੂੰ, ਉਸ ਪਵਿੱਤਰ ਸਥਾਨ ਨੂੰ ਬਈ ਮੈਲਾ ਨਾ ਕਰੋ। ਵੀਡੀਓ ਚੱਲਦੀਆਂ ਨੇ ਯਾਰ, ਵੀਡੀਓ ਦੇ ਵਿੱਚ ਲੋਕ ਜਿਹੜੇ ਦੇਖਦੇ ਹੋਣਗੇ ਅਦਰ ਧਰਮ ਵਾਲੇ ਹੈ ਨਾ, ਚਲੋ ਸਾਰੇ ਹੀ ਸਤਿਕਾਰ ਕਰਦੇ ਆ ਨਾ, ਆਪਾਂ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਕਿਸੇ ਵੀ ਪਵਿੱਤਰ ਸਥਾਨ ਦੇ ਉੱਤੇ ਯਾਰ ਇਹ ਚੀਜ਼ਾਂ ਲੈ ਕੇ ਨਹੀਂ ਜਾਣਾ ਚਾਹੀਦਾ। ਨਹੀਂ ਆਪਾਂ ਸਾਰ ਸਕਦੇ, ਆਪਾਂ ਜਾਓ ਹੀ ਨਾ ਬਾਈ, ਕੋਈ ਚੱਕਰ ਨਹੀਂ, ਘਰੋਂ ਮੱਥਾ ਟੇਕ ਲਓ, ਕੋਈ ਗੱਲ ਨਹੀਂ। ਪਰ ਜਦ ਜੇ ਉੱਥੇ ਜਾਂਦੇ ਹਾਂ ਤਾਂ ਫਿਰ ਸਾਫ਼ ਮਨ ਤੇ ਸਾਫ਼ ਤਨ ਦੋਨਾਂ ਨਾਲ ਜਾਓ। ਬੇਨਤੀ ਆ ਬਾਈ ਹੱਥ ਜੋੜ ਕੇ, ਛੋਟਾ ਵਾਂ ਗਲਤ ਵੀ ਬੋਲ ਸਕਦਾ, ਕੁਛ ਉੱਚਾ ਨੀਵਾਂ ਗਲਤ ਸ਼ਬਦ ਵੀ ਬੋਲ ਸਕਦਾ, ਨਹੀਂ ਇੰਨੀ ਨੌਲੇਜ ਹੈਗੀ, ਪਰ ਬਾਈ ਇੰਨਾ ਕੁ ਪਤਾ ਵਾ ਵੀ ਯਾਰ ਬਹੁਤ ਵੱਡੀ ਸ਼ਹਾਦਤ ਹੋਈ ਆ ਉਸ ਧਰਤੀ ਦੇ ਉੱਤੇ, ਤੇ ਆਹ ਕੁਛ ਨਹੀਂ ਸਾਨੂੰ ਕਰਨਾ ਚਾਹੀਦਾ। ਠੀਕ ਆ ਮੇਰਾ ਵੀਰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਤੇ ਮੇਰੇ ਭਰਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਉਹ ਭਰਾ ਦੇਖਣ ਤੇ ਆਪਣੇ ਛੋਟੇ ਭਰਾ ਦੀ, ਆਪਣੇ ਵੱਡੇ ਭਰਾ ਦੀ ਬੇਨਤੀ ਨੂੰ ਕਬੂਲ ਕਰਨ ਬਾਈ। ਨਾ ਕਰੋ ਯਾਰ ਐਵੇਂ, ਹੈ ਨਾ, ਨਾ ਜਾਈਏ ਆਪਾਂ, ਕੋਈ ਚੱਕਰ ਨਹੀਂ। ਸੋ ਮੇਰਾ ਵੀਰ ਧਿਆਨ ਦਿਓ ਇਸ ਗੱਲ ਵੱਲ ਬਈ। ਇਹ ਤਾਂ ਜਦੋਂ ਕਿਸੇ ਤੋਂ ਸੁਣਦੇ ਆ ਕੋਈ ਕਥਾਵਾਚਕ ਜਾਂ ਕੋਈ ਜਦੋਂ ਇਸ ਵਿਸ਼ੇ 'ਤੇ ਕਥਾ ਸੁਣਾਉਂਦਾ ਬਾਈ, ਅੱਖਾਂ 'ਚੋਂ ਪਾਣੀ ਆ ਜਾਂਦਾ।
ਸੋ ਮੇਰਾ ਵੀਰ, ਤੁਹਾਨੂੰ ਬੇਨਤੀ ਆ, ਕਿਸੇ ਵੀ ਪਵਿੱਤਰ ਸਥਾਨ ਤੇ ਯਾਰ ਇੱਦਾਂ ਨਾ ਕਰਿਆ ਕਰੋ। ਸੋ ਜ਼ਰੂਰ ਮੇਰਾ ਵੀਰ ਹੈ ਨਾ ਵੀਡੀਓ ਸ਼ੇਅਰ ਕਰਿਓ ਤੇ ਉਮੀਦ ਕਰਦਾ ਮੈਂ ਆਪਣੇ ਭਰਾਵਾਂ ਤੋਂ ਕਿ ਧਿਆਨ ਦੇਣਗੇ ਇਸ ਗੱਲ ਦੇ ਉੱਤੇ। ਸੋ ਮੇਰਾ ਵੀਰ, ਸਾਰਿਆਂ ਨੂੰ ਹੱਥ ਜੋੜ ਕੇ ਫੇਰ ਤੋਂ ਬੇਨਤੀ ਆ, ਆਹ ਕੰਮ ਨਾ ਕਰੀਏ ਆਪਾਂ। ਹੁੱਲੜਬਾਜ਼ੀਆਂ ਛੱਡ ਦਈਏ ਬਾਈ। ਹੁੱਲੜਬਾਜ਼ੀਆਂ ਕਰਨ ਨੂੰ ਹੋਰ ਦੁਨੀਆ ਬਥੇਰੀ ਪਈ ਆ, ਘੁੰਮ ਲਓ ਕਿਤੇ, ਘੁੰਮਣ ਚੱਲ ਜਾਓ, ਜੋ ਮਰਜ਼ੀ ਕਰ ਲਿਓ, ਪਰ ਯਾਰ ਇੱਥੇ ਨਾ ਯਾਰ, ਇੱਥੇ ਨਹੀਂ ਕਿਤੇ ਵੀ ਨਾ ਯਾਰ ਇਹ ਕੰਮ ਕਰੋ। ਧਾਰਮਿਕ ਸਥਾਨ ਦੇ ਉੱਤੇ, ਕਿਸੇ ਵੀ ਧਰਮ ਦੇ ਸਥਾਨ ਦੇ ਉੱਤੇ ਆਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਸੋ ਮੇਰਾ ਬਾਈ ਜ਼ਰੂਰ ਧਿਆਨ ਦਿਓ ਤੇ ਵੀਡੀਓ ਸ਼ੇਅਰ ਕਰਿਓ ਵੱਧ ਤੋਂ ਵੱਧ ਮੇਰਾ ਭਰਾ, ਜਿਹੜੇ ਇਹ ਗੱਲ ਨੂੰ ਮੰਨਦੇ ਨੇ ਵੀ ਹਾਂ ਇਹ ਗੱਲ ਸੱਚੀ ਆ, ਇਹ ਚੀਜ਼ਾਂ ਹੋ ਰਹੀਆਂ ਨੇ, ਜ਼ਰੂਰ ਵੀਡੀਓ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।